ਗੁੰਡੇ ਸਰਕਾਰਾਂ ਊਂ ਪਾਲਦੀਆਂ ਸੀ, ਜਿਹੜੇ ਪ੍ਰਾਈਵੇਟ ਗੁੰਡੇ ਸੀ। ਆ ਆਮ ਆਦਮੀ ਪਾਰਟੀ ਨੇ ਬਦਲਾਅ ਲਿਆਂਦਾ, ਪੁਲਿਸ ਗੁੰਡੇ ਪਾਲੀ ਆ, ਵਰਦੀ ਧਾਰੀ ਗੁੰਡੇ। ਵਰਦੀ ਧਾਰੀ ਗੁੰਡਿਆਂ ਨੂੰ ਇਹ ਤਨਖਾਹਾਂ ਇਸ ਚੀਜ਼ ਦੀਆਂ ਦਿੰਦੀ ਆ ਕਿ ਗੁੰਡੇ ਬਣ ਕੇ ਤੁਸੀਂ ਲੋਕਾਂ ਦੇ ਜਵਾਕਾਂ ਦੇ ਐਨਕਾਊਂਟਰ ਕਰੋ। ਤੁਸੀਂ ਲੋਕਾਂ ਦੇ ਜਵਾਕ ਪੜ੍ਹੇ ਲਿਖੇ ਡਿਊਟੀ ਤੋਂ ਆਉਂਦਿਆਂ ਨੂੰ ਚੱਕ ਕੇ ਕੋਹ ਕੋਹ ਕੇ ਕਰੰਟ ਲਾ ਕੇ ਮਾਰੋ। ਇਹਨਾਂ ਨੇ ਤਾਂ ਦਸ ਲੱਖ ਰੁਪਈਆ ਇਨਾਮ ਰੱਖਿਆ, ਐਨਕਾਊਂਟਰ ਕਰਕੇ ਆਓ, ਦਸ ਲੱਖ ਰੁਪਈਆ ਲਓ ਤੇ ਨਾਲ ਮੋਢਿਆਂ ਤੇ ਸਟਾਰ ਲਵਾਓ। ਇਹ ਮੁੱਖ ਮੰਤਰੀ ਵੀ ਘਟੀਆ ਪੰਜਾਬ ਦੇ ਵਿੱਚ ਤੇ ਘਟੀਆ ਇਹ ਲੋਕਤੰਤਰ ਦਾ ਘਾਣ ਕਰਨ ਵਾਸਤੇ ਪੰਜਾਬ ਪੁਲਿਸ ਨੂੰ ਆ ਜਿਹੜਾ ਮੂਹਰੇ ਕੀਤਾ ਹੋਇਆ ਕਿ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਤਾਰ-ਤਾਰ ਕਰ ਦਿਓ। ਕਿੰਨੇ ਕਿਹੜੇ ਪੁਲਿਸ ਅਫਸਰ ਨੇ ਪਰਚੇ ਕੱਟੇ ਆ, ਕਿੰਨੇ ਕਿਹੜੇ ਪੁਲਿਸ ਅਫਸਰ ਨੇ ਐਨਕਾਊਂਟਰ ਕੀਤੇ ਆ, ਉਹ ਹਿਸਾਬ ਨਾਲ ਇਹਨਾਂ ਨੂੰ ਤਰੱਕੀਆਂ ਮਿਲਦੀਆਂ।
ਲੈ ਹੁਣ ਲੱਗਦਾ ਕਿ ਲੋਕ ਅਜਿਹੀ ਘਟਨਾ ਹੋਣ ਤੋਂ ਬਾਅਦ ਪੁਲਿਸ ਕੋਲੇ ਜਾਣਗੇ ਦੁੱਖ ਦਰਦ ਲੈ ਕੇ ਆਪਦਾ?
ਇਹ ਕਮੇਡੀ ਮੁੱਖ ਮੰਤਰੀ ਨੂੰ ਪੁੱਛਣਾ ਚਾਹਣਾ ਮੈਂ, ਉਹ ਕਮੇਡੀ ਕਲਾਕਾਰਾ, ਅੱਜ ਲੋਕ ਕਿੱਥੇ ਜਾਣ? ਇਹਨਾਂ ਨੂੰ ਇਨਸਾਫ ਮਿਲਿਆ? ਨਾ ਇਨਸਾਫ ਮਿਲਣ ਦੇ ਕਾਰ ਅੱਜ ਕਿਸਾਨ ਸੰਯੁਕਤ ਮੋਰਚੇ ਨੂੰ ਨਾਲ ਲੈ ਕੇ ਇਹਨਾਂ ਨੇ ਕਿਹਾ ਇਨਸਾਫ ਦਿਵਾਓ। ਲੋਕ ਕਲਕਾ ਕਲਕਾ ਕੇ ਉੱਚੀ ਆਵਾਜ਼ ਦੇ ਵਿੱਚ ਇਹ ਗੱਲ ਕਹਿੰਦੇ ਆ ਕਿ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਕਿਸਾਨ ਸੰਯੁਕਤ ਮੋਰਚਾ ਜਿੰਦਾਬਾਦ। ਭਗਵੰਤਿਆ, ਤੇਰਾ ਚੈਲੰਜ ਸਾਨੂੰ ਕਬੂਲ ਆ, ਜਦੋਂ ਮਰਜ਼ੀ। ਜੇ ਅਸੀਂ ਸੈਂਟਰ ਦੇ ਐਡੇ ਐਡੇ ਸਿਰਾਂ ਵਾਲਿਆਂ ਨੂੰ ਟੇਬਲ ਟਾਕ ਦੇ ਉੱਤੇ ਹਰਾ ਸਕਦੇ ਆ ਤੇ ਭਗਵੰਤੇ ਦੀ ਜੁੰਡਲੀ ਸਾਡੇ ਲਈ ਬਹੁਤ ਛੋਟੀ ਆ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ ਬਠਿੰਡਾ ਦੇ ਐਸਐਸਪੀ ਦਫ਼ਤਰ ਦੇ ਬਾਹਰ ਮੌਜੂਦ ਹਾਂ, ਜਿੱਥੇ ਅੱਜ ਨਰਿੰਦਰਦੀਪ ਗੋਨੇਆਣਾ ਦਾ ਜਿਹੜਾ ਇਨਸਾਫ ਦੇ ਲਈ ਮੋਰਚਾ ਲਾਇਆ ਹੋਇਆ ਸੀਗਾ। ਹਾਲੇ ਤੱਕ ਪ੍ਰਸ਼ਾਸਨ ਕੋਈ ਗੱਲਬਾਤ ਕਰਨ ਨਹੀਂ ਪਹੁੰਚਿਆ ਤੇ ਨਾ ਹੀ ਕਿਸੇ ਦੇ ਉੱਤੇ ਠੋਸ ਕਾਰਵਾਈ ਕੀਤੀ ਗਈ ਹੈ। ਹੋਰ ਵੀ ਗੱਲਾਂ ਬਾਤਾਂ ਕਰਾਂਗੇ, ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਤੋਂ ਆਗੂ ਮੌਜੂਦ ਨੇ। ਬਾਈ, ਸਭ ਤੋਂ ਪਹਿਲਾਂ ਜਿਹੜੀ ਘਟਨਾ ਵਾਪਰੀ ਹੈ, ਨਰਿੰਦਰਦੀਪ ਦਾ ਕੋਹ ਕੋਹ ਕਤਲ ਕੀਤਾ ਗਿਆ, ਕਰੰਟ ਲਾਇਆ ਗਿਆ, ਕਹਿੰਦੇ ਕਿ ਚਾਲੀ ਪੰਜਾਹ ਸੱਠ ਵਾਰ ਕਰੰਟ, ਪਤਾ ਨਹੀਂ ਕਿੰਨੇ ਕੁ ਵਾਰ ਕਰੰਟ ਲਾਇਆ ਵੀ, ਉਹਨੂੰ ਕਿਵੇਂ ਦੇਖਦੇ ਹੋ ਜਿਹੜੀ ਘਟਨਾ ਵਾਪਰੀ ਹੈ?
ਬਿਲਕੁਲ, ਪਹਿਲਾਂ ਅਸੀਂ ਜਿਹੜੀਆਂ ਪਹਿਲਾਂ ਸਰਕਾਰਾਂ ਸੀਗੀਆਂ ਉਹਨਾਂ ਦੇ ਵਿੱਚ ਅਸੀਂ ਗੁੰਡੇ ਸਰਕਾਰਾਂ ਊਂ ਪਾਲਦੀਆਂ ਸੀ, ਜਿਹੜੇ ਪ੍ਰਾਈਵੇਟ ਗੁੰਡੇ ਸੀ। ਆ ਆਮ ਆਦਮੀ ਪਾਰਟੀ ਨੇ ਬਦਲਾਅ ਲਿਆਂਦਾ, ਪੁਲਿਸ ਗੁੰਡੇ ਪਾਲੀ ਆ, ਵਰਦੀ ਧਾਰੀ ਗੁੰਡੇ ਜਿਹੜੇ ਸਾਡੇ ਲੋਕਾਂ ਦੇ ਸਾਹਮਣੇ ਪੇਸ਼ ਕੀਤੇ ਆ। ਵਰਦੀ ਧਾਰੀ ਗੁੰਡਿਆਂ ਨੂੰ ਇਹ ਤਨਖਾਹਾਂ ਇਸ ਚੀਜ਼ ਦੀਆਂ ਦਿੰਦੀ ਆ ਕਿ ਗੁੰਡੇ ਬਣ ਕੇ ਤੁਸੀਂ ਲੋਕਾਂ ਦੇ ਜਵਾਕਾਂ ਦੇ ਐਨਕਾਊਂਟਰ ਕਰੋ। ਤੁਸੀਂ ਲੋਕਾਂ ਦੇ ਜਵਾਕ ਪੜ੍ਹੇ ਲਿਖੇ ਡਿਊਟੀ ਤੋਂ ਆਉਂਦਿਆਂ ਨੂੰ ਚੱਕ ਕੇ ਕੋਹ ਕੋਹ ਕੇ ਕਰੰਟ ਲਾ ਕੇ ਮਾਰੋ। ਸੋ ਇਸ ਕਰਕੇ ਅਸੀਂ ਇਹ ਬਦਲਾਅ ਵਾਲੀ ਸਰਕਾਰ ਦੀ ਨਿਖੇਧੀ ਕਰਦੇ ਹਾਂ ਤੇ ਇਹੋ ਜਿਹੇ ਜਿਹੜੇ ਐਨਕਾਊਂਟਰ ਤੇ ਪੁਲਿਸ ਥਾਣਿਆਂ ਦੇ ਵਿੱਚ ਵਰਦੀਧਾਰੀ ਗੁੰਡੇ ਬਣ ਕੇ ਸਾਡੇ ਲੋਕਾਂ ਨੂੰ ਮਾਰ ਰਹੇ ਆ, ਇਹਨਾਂ ਨੂੰ ਜਿਹੜਾ ਭਗਵੰਤ ਮਾਨ ਨੇ ਖੁੱਲ੍ਹੇ ਛੱਡਿਆ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਵਰਦੀਧਾਰੀਆਂ ਨੂੰ। ਨਹੀਂ ਇਹ ਵਰਦੀਧਾਰੀ ਗੁੰਡਿਆਂ ਨੂੰ ਲੋਕ ਨੱਥ ਪਾਉਣਗੇ। ਲੋਕ ਲਹਿਰਾਂ ਦੇ ਵਿੱਚ ਲੋਕ ਵੱਡੀਆਂ ਵੱਡੀਆਂ ਰਾਜ ਤਾਕਤਾਂ ਨੂੰ ਖਿੱਚ ਲੈਂਦੇ ਆ, ਉਹਨਾਂ ਨੂੰ ਦਬਾ ਲੈਂਦੇ ਆ। ਉਸੇ ਤਰ੍ਹਾਂ ਇਹ ਆਮ ਆਦਮੀ ਪਾਰਟੀ ਦੀ ਗੁੰਡਾਧਾਰੀ ਪੁਲਿਸ ਆ ਜਿਹੜੀ, ਇਹਨੂੰ ਨੱਥ ਭਗਵੰਤ ਮਾਨ ਨੇ ਪਾਲੀ ਸਹੀ ਆ, ਨਹੀਂ ਲੋਕ ਇਹਨੂੰ ਨੱਥ ਜ਼ਰੂਰ ਪਾਉਣਗੇ।
ਅੱਛਾ, ਹੁਣ ਤੱਕ ਕੋਈ ਕਾਰਵਾਈ ਨਹੀਂ ਠੋਸ, ਜਿਵੇਂ ਉਹਨਾਂ ਦਾ ਕਹਿੰਦੇ ਕਿ ਭੋਗ ਵੀ ਪੈ ਗਿਆ, ਉਸ ਤੋਂ ਬਾਅਦ ਅੱਜ ਧਰਨਾ ਵੀ ਦਿੱਤਾ ਗਿਆ, ਪਰ ਪ੍ਰਸ਼ਾਸਨ ਕੋਈ ਗੱਲਬਾਤ ਸੁਣਨ ਨਹੀਂ ਆਉਂਦਾ, ਨਾ ਕਿ ਉਹਦੇ ਉੱਤੇ ਕਾਰਵਾਈ। ਉਹ ਤਾਂ ਸ਼ਰੇਆਮ ਪਤਾ ਕਿ ਆਹ ਆਹ ਅਧਿਕਾਰੀ ਸੀਗੇ, ਉਹਨਾਂ ਤੇ ਕਾਰਵਾਈ ਕਿਉਂ ਨਹੀਂ?
ਕਾਰਵਾਈ ਕਿਉਂ ਕਰਨਗੇ? ਇਹਨਾਂ ਨੇ ਤਾਂ ਦਸ ਲੱਖ ਰੁਪਈਆ ਇਨਾਮ ਰੱਖਿਆ, ਐਨਕਾਊਂਟਰ ਕਰਕੇ ਆਓ, ਦਸ ਲੱਖ ਰੁਪਈਆ ਲਓ ਤੇ ਨਾਲ ਮੋਢਿਆਂ ਤੇ ਸਟਾਰ ਲਵਾਓ। ਤੇ ਭਗਵੰਤ ਮਾਨ ਭਗਵੰਤ ਮਾਨ ਦੀ ਸਰਕਾਰ ਕਿਵੇਂ ਉਹਨਾਂ ਉੱਤੇ ਇਹ ਕਾਰਵਾਈ ਕਰਨਗੇ? ਕਿਉਂਕਿ ਜਿਨ੍ਹਾਂ ਨੇ ਮਰਾਇਆ, ਜਿਨ੍ਹਾਂ ਨੇ ਮਾਰਿਆ, ਉਹਨਾਂ ਉੱਤੇ ਕਿਵੇਂ ਕਾਰਵਾਈ ਕਰਨਗੇ? ਇਸ ਕਰਕੇ ਇਹ ਮੁੱਖ ਮੰਤਰੀ ਵੀ ਘਟੀਆ ਪੰਜਾਬ ਦੇ ਵਿੱਚ ਤੇ ਘਟੀਆ ਇਹ ਲੋਕਤੰਤਰ ਦਾ ਘਾਣ ਕਰਨ ਵਾਸਤੇ ਪੰਜਾਬ ਪੁਲਿਸ ਨੂੰ ਆ ਜਿਹੜਾ ਮੂਹਰੇ ਕੀਤਾ ਹੋਇਆ ਕਿ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਤਾਰ-ਤਾਰ ਕਰ ਦਿਓ। ਜਿਹੜੇ ਲੋਕਾਂ ਕੋਲ ਅੱਜ ਦੋ ਤਰ੍ਹਾਂ ਦੇ ਨੌਜਵਾਨ ਲੋਕ ਚੱਕੇ ਜਾ ਰਹੇ ਆ, ਇੱਕ ਪੈਸੇ ਵਾਲੇ ਨੌਜਵਾਨ ਚੱਕੇ ਜਾ ਰਹੇ ਆ, ਜਿਨ੍ਹਾਂ ਕੋਲ ਪੈਸਾ ਉਹਨਾਂ ਨੂੰ ਕੁੱਟ ਕੇ ਡਰਾ ਕੇ ਉਹਨਾਂ ਤੋਂ ਪੈਸਾ ਲੁੱਟਿਆ ਜਾਂਦਾ। ਦੂਜੇ ਗਰੀਬ ਘਰਾਂ ਦੇ ਨੌਜਵਾਨ ਪੁੱਤ ਚੱਕੇ ਜਾਂਦੇ ਆ, ਜਿਨ੍ਹਾਂ ਉੱਤੇ ਮਾੜਾ ਮੋਟਾ ਪਰਚਾ, ਉਦੋਂ ਬਾਅਦ ਉਹਨੂੰ ਭਗੌੜਾ ਕਰਾਰ ਦੇ ਦਿੰਦੇ ਆ ਤੇ ਉਹਦਾ ਨਾਂ ਗੈਂਗਸਟਰ ਦੇ ਵਿੱਚ ਪਾ ਦਿੰਦੇ ਆ, ਗੈਂਗਸਟਰ ਕਹਿ ਕੇ ਉਹਨੂੰ ਗੋਲੀਆਂ ਮਾਰ ਦਿੰਦੇ ਆ। ਤੇ ਉਦੋਂ ਬਾਅਦ ਇਹਨਾਂ ਨੂੰ ਨਾਲੇ ਫੀਤੀਆਂ ਮਿਲਦੀਆਂ ਤੇ ਨਾਲੇ ਦਸ ਲੱਖ ਰੁਪਈਆ ਮਿਲਦਾ। ਕਿੰਨੇ ਕਿਹੜੇ ਪੁਲਿਸ ਅਫਸਰ ਨੇ ਪਰਚੇ ਕੱਟੇ ਆ, ਕਿੰਨੇ ਕਿਹੜੇ ਪੁਲਿਸ ਅਫਸਰ ਨੇ ਐਨਕਾਊਂਟਰ ਕੀਤੇ ਆ, ਉਹ ਹਿਸਾਬ ਨਾਲ ਇਹਨਾਂ ਨੂੰ ਤਰੱਕੀਆਂ ਮਿਲਦੀਆਂ। ਇਸ ਕਰਕੇ ਵਰਦੀਧਾਰੀ ਗੁੰਡਿਆਂ ਨੂੰ ਨੱਥ ਆ ਜਿਹੜੀ ਪੰਜਾਬ ਦੇ ਲੋਕਾਂ ਨੂੰ ਆਪ ਪਾਉਣੀ ਪੈਣੀ ਆ। ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੋਂ ਲੈ ਕੇ ਜਦੋਂ ਜਦੋਂ ਵੀ ਇਸ ਪੰਜਾਬ ਦੇ ਉੱਤੇ ਜ਼ੁਲਮ ਹੋਇਆ, ਜ਼ੁਲਮ ਨੇ ਹੱਦਾਂ ਪਾਰ ਕੀਤੀਆਂ, ਉਦੋਂ ਉਦੋਂ ਇਹ ਪੰਜਾਬ ਦੇ ਯੋਧੇ ਲੋਕ ਉੱਠ ਕੇ ਇਹਨਾਂ ਲੋਕਾਂ ਨੂੰ, ਜਿਹੜੇ ਲੋਕਾਂ ਨੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਦਬ ਦਬਣ ਦੀ ਕੋਸ਼ਿਸ਼ ਕੀਤੀ ਆ, ਉਹਨੂੰ ਫਿਰ ਪੰਜਾਬ ਦੇ ਲੋਕਾਂ ਨੂੰ ਉਹਨਾਂ ਲੋਕਾਂ ਨੂੰ ਦਬਾਇਆ ਜਿਨ੍ਹਾਂ ਨੇ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਸੀ।
ਅੱਛਾ, ਜਦੋਂ ਕਹਿੰਦੇ ਆ ਕਿਸੇ ਨੂੰ ਮੁਸ਼ਕਲ ਆਵੇ ਤਾਂ ਪੁਲਿਸ ਦੇ ਕੋਲੇ ਜਾਓ, ਕਿ ਪੁਲਿਸ ਆ ਜਿਹੜੀ ਤੁਹਾਡੀ ਸੁਰੱਖਿਆ ਦੇ ਲਈ ਹੁੰਦੀ ਹੈ, ਵੀ ਤੁਹਾਡੀ ਸੁਰੱਖਿਆ ਕਰੂਗੀ। ਦੂਸਰੇ ਪਾਸੇ ਥਾਣਿਆਂ ਵਿੱਚ ਵੀ ਲਿਖਿਆ ਹੁੰਦਾ ਕਿ ਪੁਲਿਸ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ। ਹੁਣ ਲੱਗਦਾ ਕਿ ਲੋਕ ਅਜਿਹੀ ਘਟਨਾ ਹੋਣ ਤੋਂ ਬਾਅਦ ਪੁਲਿਸ ਕੋਲੇ ਜਾਣਗੇ ਦੁੱਖ ਦਰਦ ਲੈ ਕੇ ਆਪਦਾ?
ਬਹੁਤ ਵਧੀਆ ਸਵਾਲ ਕੀਤਾ। ਇਹ ਕਮੇਡੀ ਮੁੱਖ ਮੰਤਰੀ ਨੂੰ ਪੁੱਛਣਾ ਚਾਹਣਾ ਮੈਂ, ਉਹ ਕਮੇਡੀ ਕਲਾਕਾਰਾ, ਤੂੰ ਕਹਿੰਦਾ ਸੀ ਕਿ ਕਿਸਾਨ ਸੰਯੁਕਤ ਮੋਰਚਾ, ਕਿਸਾਨ ਜਥੇਬੰਦੀਆਂ ਕਿਸੇ ਦੇ ਭੋਗ ਤੇ ਉਹਦੇ ਵਿੱਚ ਲਾਟ ਲੱਤ ਡਾ ਲੈਂਦੇ ਆ, ਕਿਸੇ ਦੀ ਕੁੜੀ ਦਾ ਮਾਮਲਾ ਉਹਦੇ ਵਿੱਚ ਲੱਤ ਡਾ ਲੈਂਦੇ ਆ। ਇਹ ਬਰੋਬਰ ਸਰਕਾਰ ਚਲਾ ਰਹੇ ਆ, ਇਹ ਪੈਨਲ ਚਲਾ ਰਹੇ ਆ। ਅੱਜ ਲੋਕ ਕਿੱਥੇ ਜਾਣ? ਇਹਨਾਂ ਨੂੰ ਇਨਸਾਫ ਮਿਲਿਆ ਨਾ? ਇਨਸਾਫ ਮਿਲਣ ਦੇ ਕਾਰ ਅੱਜ ਕਿਸਾਨ ਸੰਯੁਕਤ ਮੋਰਚੇ ਨੂੰ ਨਾਲ ਲੈ ਕੇ ਇਹਨਾਂ ਨੇ ਕਿਹਾ ਇਨਸਾਫ ਦਿਵਾਓ। ਲੋਕ ਇਹਨਾਂ ਕੋਲ ਜਾਣ ਦੀ ਬਜਾਏ, ਕਿਉਂਕਿ ਥਾਣੇ ਦੇ ਵਿੱਚ ਗਏ ਬੰਦੇ ਨੂੰ ਪਤਾ ਨਹੀਂ ਪਾਂਜਾ ਦੇਣਾ ਪੈਣਾ ਕਿ ਚੌਂਕਾ ਦੇਣਾ ਪੈਣਾ, ਇਹ ਨਹੀਂ ਪਤਾ ਕਿ ਉਹ ਬਾਹਰ ਆਵੇ ਕਿ ਨਾ ਆਵੇ। ਇਸ ਕਰਕੇ ਲੋਕ ਥਾਣੇ ਜਾਣ ਦੀ ਬਜਾਏ ਕਿਸਾਨ ਜਥੇਬੰਦੀਆਂ ਕੋਲ ਆਉਂਦੇ ਆ ਕਿ ਸਾਡਾ ਨਿਬੇੜਾ ਕਰੋ, ਸਾਡੀ ਪੁਲਿਸ ਨਹੀਂ ਸੌਂਦੀ, ਸਾਡੀ ਸਰਕਾਰ ਨਹੀਂ ਸੌਂਦੀ, ਤੁਸੀਂ ਸਾਡੇ ਨਾਲ ਲੱਗ ਕੇ ਸਾਨੂੰ ਇਨਸਾਫ ਦਿਵਾਓ। ਇਸ ਕਰਕੇ ਭਗਵੰਤ ਮਾਨ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਲੋਕ ਕਲਕਾ ਕਲਕਾ ਕੇ ਉੱਚੀ ਆਵਾਜ਼ ਦੇ ਵਿੱਚ ਇਹ ਗੱਲ ਕਹਿੰਦੇ ਆ ਕਿ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਕਿਸਾਨ ਸੰਯੁਕਤ ਮੋਰਚਾ ਜਿੰਦਾਬਾਦ। ਉਹ ਕਹਿਣ ਦਾ ਕਾਰਨ ਇਹ ਹੀ ਆ ਕਿ ਅਸੀਂ ਕਿਸਾਨ ਜਥੇਬੰਦੀਆਂ ਲੋਕਾਂ ਤੇ ਹੱਕ ਤੇ ਸੱਚ ਦੀ ਆਵਾਜ਼ ਦੇ ਉੱਤੇ ਆਵਾਜ਼ ਬੁਲੰਦ ਕਰਦੀਆਂ, ਇਹ ਚੋਰ ਤੇ ਲਟੇਰਿਆਂ ਦਾ ਵਿਰੋਧ ਕਰਦੀਆਂ, ਚਾਹੇ ਉਹ ਖਾਕੀ ਵਰਦੀ ਦੇ ਵਿੱਚ ਕਿੱਡਾ ਵੱਡੀ ਅਫਸਰ ਹੋਵੇ, ਚਾਹੇ ਉਹ ਸਿਪਾਹੀ ਹੋਵੇ, ਉਹਦਾ ਵਿਰੋਧ ਆ ਜਿਹੜਾ ਜਿਹੜਾ ਚੋਰ ਤੇ ਲਟੇਰੇ ਇਹਨਾਂ ਨੇ ਅੱਗ ਮਚਾਈ ਆ ਪੰਜਾਬ ਦੇ ਵਿੱਚ, ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਦੇ ਉੱਤੇ। ਕਿ ਕਿਹੜਾ ਚਿੱਟਾ ਇਕੱਤੀ ਤਰੀਕ ਨੂੰ ਮੁੱਕ ਗਿਆ? ਇਸ ਪੰਜਾਬ ਨੂੰ ਪੁੱਛਣਾ, ਨਸ਼ਿਆਂ ਦੇ ਆੜ ਦੇ ਵਿੱਚ ਗਰੀਬ ਲੋਕਾਂ ਦੇ ਘਰ ਢਾਏ ਗਏ ਆ, ਗਰੀਬ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ। ਇਹਨਾਂ ਦੇ ਜਿਹੜੀ ਚਿੱਟੇ ਵਾਲੀ ਥਾਰ ਵਾਲੀ ਮੈਡਮ ਆ, ਕਿਹੜਾ ਉਹਦਾ ਘਰ ਢਾਇਆ? ਜਦੋਂ ਘਰ ਤੇ ਆ ਗਈ ਗੱਲ, ਉਹਦੇ ਘਰ ਤੇ ਲੂਣ ਆ। ਦੂਜਿਆਂ ਨੇ ਦਿਹਾੜੀਆਂ ਲਾ ਕੇ ਪਾਏ ਘਰ ਢਾਏ ਗਏ, ਉਹਨੇ ਲੂਣ ਲਿਆ। ਇਸ ਕਰਕੇ ਨਾ ਇਹਨਾਂ ਤੋਂ ਚਿੱਟਾ ਖਤਮ ਹੋਇਆ, ਨਾ ਇਹਨਾਂ ਤੋਂ ਲੋਕਾਂ ਦੀ ਲੁੱਟ ਆ ਜਿਹੜੀ ਉਹ ਖਤਮ ਹੋਈ ਆ। ਹੁਣ ਤਾਂ ਭਗਵੰਤ ਮਾਨ ਨੇ ਅਸਲੀ ਬਦਲਾਅ ਲਿਆਂਦਾ ਕਿ ਅੱਗੇ ਜਿਹੜੇ ਵਰਦੀ ਤੋਂ ਬਿਨਾਂ ਲੁੱਟਦੇ ਸੀ, ਹੁਣ ਵਰਦੀ ਵਾਲਿਆਂ ਨੂੰ ਲੁੱਟਣਾ ਜਿਹੜਾ ਸ਼ਰੇਆਮ ਭਗਵੰਤ ਮਾਨ ਨੇ ਲਾਤਾ।
ਕੁਝ ਦਿਨ ਪਹਿਲਾਂ ਮੁੱਖ ਮੰਤਰੀ ਦਾ ਬਿਆਨ ਆਇਆ ਕਿ ਕਿਸਾਨ ਜਥੇਬੰਦੀਆਂ ਮੇਰੇ ਨਾਲ ਲਾਈਵ ਬਹਿਸ ਕਰਨ, ਜਦੋਂ ਆਗੂਆਂ ਨੇ ਕਹਿਤਾ ਕਿ ਹਾਂ ਅਸੀਂ ਤਿਆਰ ਆ। ਹੁਣ ਨਵਾਂ ਬਿਆਨ ਆਇਆ, ਕਹਿੰਦੇ ਕਿ ਮੈਂ ਤਾਂ ਝੋਨਾ ਝੋਨੇ ਵੱਲ ਬੀਜੀ ਆ, ਵੀ ਬਾਅਦ ਚ ਕਰਾਂਗੇ, ਤੁਸੀਂ ਤਾਂ ਵਿਹਲੇ ਆ।
ਭਗਵੰਤ ਮਾਨ ਨੂੰ ਤੁਸੀਂ ਵੇਖ ਲਿਓ ਕਿਹੜੇ ਪਿੰਡ ਦੇ ਵਿੱਚ ਵੱਟਾਂ ਪੋਚਦਾ ਤੇ ਕਿਹੜੇ ਖੇਤ ਦੇ ਵਿੱਚ ਝੋਨਾ ਲਾਉਂਦਾ। ਝੋਨਾ ਲਾਉਣ ਵਾਲੇ ਤਾਂ ਲੋਕ ਆ। ਅਸੀਂ ਫੇਰ ਵੀ ਉਹਨੂੰ ਕਹਿੰਦੇ ਆ ਕਿ ਭਗਵੰਤਿਆ, ਤੇਰਾ ਚੈਲੰਜ ਸਾਨੂੰ ਕਬੂਲ ਆ, ਜਦੋਂ ਮਰਜ਼ੀ। ਜੇ ਅਸੀਂ ਸੈਂਟਰ ਦੇ ਐਡੇ ਐਡੇ ਸਿਰਾਂ ਵਾਲਿਆਂ ਨੂੰ ਟੇਬਲ ਟਾਕ ਦੇ ਉੱਤੇ ਹਰਾ ਸਕਦੇ ਆ, ਤੇ ਭਗਵੰਤੇ ਦੀ ਜੁੰਡਲੀ ਸਾਡੇ ਲਈ ਬਹੁਤ ਛੋਟੀ ਆ। ਇਸ ਕਰਕੇ ਟੇਬਲ ਟਾਕ ਤੋਂ ਭੱਜਣ ਦੀ ਕਹਾਣੀ ਹੈ ਇਹ ਜਿਹੜੀ ਬਣਾ ਰਿਹਾ। ਟੇਬਲ ਟਾਕ ਦੇ ਲਈ ਕਿਸਾਨ ਸੰਯੁਕਤ ਮੋਰਚਾ ਅੱਜ ਵੀ ਹੈਗਾ ਤੇ ਕੱਲ ਨੂੰ ਵੀ ਸੱਦ ਸਕਦੇ ਆ। ਇਹਨਾਂ ਦਾ ਚੈਲੰਜ ਕਬੂਲ ਕਰਾਂਗੇ। ਜਦੋਂ ਜਦੋਂ ਇਹਨਾਂ ਨੇ ਚੈਲੰਜ ਕੀਤਾ, ਉਦੋਂ ਉਦੋਂ ਕਬੂਲ ਕੀਤਾ ਤੇ ਹੁਣ ਵੀ ਸਾਡਾ ਕਬੂਲ ਕੀਤਾ ਹੋਇਆ ਚੈਲੰਜ ਆ, ਇਹਨੂੰ ਭੰਨ ਕੇ ਵਿਖਾਵੇ ਜੇ ਭਗਵੰਤ ਮਾਨ ਦੇ ਵਿੱਚ ਹਿੰਮਤ ਆ।
ਜੀ, ਬਹੁਤ ਬਹੁਤ ਧੰਨਵਾਦ ਬਾਈ।
ਬਹੁਤ ਬਹੁਤ ਧੰਨਵਾਦ ਜੀ।